ਗੁਰੂ ਨਾਨਕ ਦੇਵ ਹਸਪਤਾਲ ਦੇ ਡਾਕਟਰਾਂ ਵੱਲੋਂ ਪ੍ਰਾਈਵੇਟ ਕਲੀਨਿਕ ਕਰਨ ਵਾਲੇ ਡਾਕਟਰਾਂ ਦੀ ਲਿਸਟ ਲੰਬੀ ਹੁੰਦੀ ਜਾ ਰਹੀ ਹੈ। ਹੁਣ ਤੱਕ 7 ਡਾਕਟਰ ਇਸ ਲਿਸਟ ਵਿੱਚ ਆਪਣਾ ਨਾਂ ਦਰਜ ਕਰਵਾ ਚੁੱਕੇ ਹਨ। ਹੁਣ ਨਵਾਂ ਨਾਂ ਡਾਕਟਰ ਜਸਪਾਲ ਸਿੰਘ ਦਾ ਦਰਜ ਹੋ ਚੁੱਕਾ ਹੈ। ਡਾਕਟਰ ਜਸਪਾਲ ਸਿੰਘ ਗੁਰੂ ਨਾਨਕ ਦੇਵ ਹਸਪਤਾਲ ਦੇ ਬੇਬੇ ਨਾਨਕੀ ਵਾਰਡ ਵਿੱਚ ਕੰਮ ਕਰ ਰਹੇ ਹਨ, ਪਰ ਆਪਣੇ ਲਾਲਚ ਨੂੰ ਪੂਰਾ ਕਰਨ ਲਈ ਤਰਨਤਾਰਨ ਸਿਵਲ ਹਸਪਤਾਲ ਦੇ ਸਾਹਮਣੇ ਪੰਜਾਬ ਲੈਬ ਦੇ ਉੱਪਰ ਆਪਣਾ ਪ੍ਰਾਈਵੇਟ ਕਲੀਨਿਕ ਕਰਦੇ ਕੈਮਰੇ ਵਿੱਚ ਕੈਦ ਹੋਏ ਹਨ। ਡਾਕਟਰ ਸਾਹਿਬ ਮਰੀਜ਼ ਦੇਖਦੇ ਅਤੇ ਹਰੇਕ ਮਰੀਜ਼ ਤੋਂ 200 ਰੁਪਏ ਫੀਸ ਵਸੂਲਦੇ ਹਨ ਅਤੇ ਇਸ ਤੋਂ ਇਲਾਵਾ ਮਰੀਜ਼ਾਂ ਦੇ ਮਹਿੰਗੇ ਮਹਿੰਗੇ ਟੈਸਟ ਕਰਵਾ ਪੰਜਾਬ ਲੈਬ ਦੇ ਨਾਲ ਮਿਲੀ ਭਗਤ ਕਰਕੇ ਮੋਟੀ ਕਮਿਸ਼ਨ ਵੀ ਵਸੂਲਦੇ ਹਨ। ਸਰਕਾਰੀ ਡਾਕਟਰ ਪ੍ਰਾਈਵੇਟ ਕਲੀਨਿਕ ਬੇਖੌਫ ਹੋ ਕੇ ਕਰ ਰਹੇ ਹਨ, ਕਿਉਂਕਿ ਅਜੇ ਤੱਕ ਕਿਸੇ ਵੀ ਡਾਕਟਰ ਤੋਂ ਕੋਈ ਵੀ ਵਿਭਾਗੀ ਕਾਰਵਾਈ ਨਹੀਂ ਹੋਈ ਹੈ।
ਮੇਰੇ ਮੈਡਮ ਆਉਂਦੇ ਨੇ ਜੀ, ਉਹਨਾਂ ਨਾਲ ਮੈਂ ਲੈ ਕੇ ਆਉਂਦਾ। ਕਈ ਵਾਰੀ ਉਹ ਆ ਜਾਂਦੇ, ਉਹਨਾਂ ਦੇ ਨਾਲ ਉਹਨਾਂ ਨੂੰ ਟਰੈਵਲ ਕਰਾਉਣ ਵਾਸਤੇ ਆ ਜਾਈਦਾ, ਕਿਉਂਕਿ ਇਕੱਲੇ ਹੁੰਦੇ ਨੇ। ਨਹੀਂ, ਮੈਂ ਕਰਦਾ ਨਹੀਂ ਹੈ, ਮੈਡਮ ਕਰਦੇ ਬਸ। ਮੇਰੇ ਮਿਸਿਜ਼ ਦਾ ਕਲੀਨਿਕ ਹੈ, ਮਿਸਿਜ਼ ਆਉਂਦੇ ਨੇ। ਇਹ ਬਾਕੀ ਜਿਹਨੂੰ ਤੁਸੀਂ ਪੁੱਛ ਸਕਦੇ, ਇਹ ਬੈਠੇ ਪੰਜਾਬ ਵਾਲੇ, ਜਿਹਨਾਂ ਤੋਂ ਪੁੱਛਣਾ ਤੁਸੀਂ ਪੁੱਛ ਲਓ। ਪੇਸ਼ੈਂਟ ਦੇ ਪੈਸੇ ਤਾਂ ਜੋ ਵੀ ਆ ਉਹ ਮੈਡਮ ਨੇ ਲੈਣੇ ਨੇ, ਮੈਂ ਤਾਂ ਲੈਣੇ ਨਹੀਂ। ਜਿਹੜੇ ਮੈਡਮ ਦੇ ਪੈਸੇ ਨੇ, ਮੈਡਮ ਦੇ ਰਹੀ ਪੈਸੇ, ਮੈਡਮ ਨੇ ਪੇਸ਼ੈਂਟ ਦੇਖਿਆ, ਮੈਡਮ ਦੇ ਪੈਸੇ ਮੰਨ ਲਓ ਮੈਨੂੰ ਫੜਾਏ ਨੇ ਤਾਂ ਮੈਂ ਉਹਨੂੰ ਚੇਂਜ ਕਰਕੇ ਦੇ ਦਿੱਤੇ।
ਠੀਕ ਹੈ, ਠੀਕ ਹੈ, ਓਕੇ।
ਨਹੀਂ, ਮੈਂ ਕਦੇ ਆਉਂਦਾ, ਕਦੇ ਨਹੀਂ ਆਉਂਦਾ। ਜਦੋਂ ਮੈਡਮ ਹੋਣ, ਕਈ ਵਾਰੀ ਨਾ ਇਕੱਲੇ ਹੋਣ, ਡਰਾਈਵਰ ਨਾ ਹੋਵੇ, ਫਿਰ ਮੈਂ ਨਾਲ ਆਉਂਦਾ।
ਵੀ ਡਾਕਟਰ ਪ੍ਰਾਈਵੇਟ ਪ੍ਰੈਕਟਿਸ ਕਰ ਰਹੇ ਆ, ਉਹ ਗਲਤ ਕਰ ਰਹੇ ਆ ਤੇ ਇਹਨਾਂ ਦੀ ਜਿਹੜੀ ਸ਼ਿਕਾਇਤ ਹੈਗੀ ਹੈ, ਇਹ ਪ੍ਰਿੰਸੀਪਲ ਆਫਿਸ 'ਚ ਬਣਦੀ ਹੈ। ਪ੍ਰਿੰਸੀਪਲ ਦੇ ਐਡਮਿਨਿਸਟ੍ਰੇਟਿਵ ਕੰਟਰੋਲ 'ਚ ਹੈਗੇ ਆ ਡਾਕਟਰ।
ਲੇਕਿਨ ਸਰ, ਪਿਛਲੇ ਦਿਨੀ ਅਸੀਂ ਜਿਹੜੇ ਮੇਨ ਪ੍ਰਿੰਸੀਪਲ ਸਾਹਿਬ ਹੈ, ਉਹ ਵੀ ਇਸੀ ਘੇਰੇ 'ਚ ਹੀ ਆ ਗਏ, ਗੁਰਦੁਆਰੇ ਦੇ ਸ਼ਾਮਿਲ ਹੋ ਗਏ।
ਹੁਣ ਇਹਨਾਂ ਦੀ ਜਿਹੜੀ ਹੈਗੀ ਹੈ ਇਨਕੁਆਇਰੀ ਹੈਗੀ ਹੈ, ਜਾਂ ਪ੍ਰਿੰਸੀਪਲ ਆਫਿਸ 'ਚੋਂ ਇਨੀਸ਼ੀਏਟ ਹੁੰਦੀ ਹੈ ਤੇ ਜਾਂ ਫਿਰ ਉੱਪਰੋਂ ਹਾਇਰ ਲੈਵਲਸ ਤੋਂ ਡਾਇਰੈਕਟਰ ਮੈਡੀਕਲ ਐਜੂਕੇਸ਼ਨ ਰਿਸਰਚ ਚੰਡੀਗੜ੍ਹ ਉਹ ਕਰ ਸਕਦੇ ਆ, ਤੇ ਫਾਈਨਲ ਡਿਸੀਜਨ ਟੇਕਿੰਗ ਜਿਹੜਾ ਹੈਗਾ ਉਹ ਸੈਕਟਰੀ ਮੈਡੀਕਲ ਐਜੂਕੇਸ਼ਨ ਜਾਂ ਮੰਤਰੀ ਜੀ ਇੱਥੇ ਐਕਸ਼ਨ।
ਅੰਮ੍ਰਿਤਸਰ ਤੋਂ Live City News ਲਈ ਨਵਦੀਪ, ਮੁਕੇਸ਼ ਤੇ ਹਰਪ੍ਰੀਤ ਦੀ ਖਾਸ ਰਿਪੋਰਟ।